ਮੰਨ ਲਓ ਕਿ ਰਾਤ ਦੇ ਬਾਰਾਂ ਵਜੇ ਹੋਏ ਨੇ, ਕੋਈ ਬੰਦਾ ਆਪਣੇ ਘਰ ਦੀ ਛੱਤ ਦੇ ਉੱਪਰ ਬੈਠਾ ਹੈ, ਸ਼ਾਂਤ ਮਾਹੌਲ ਹੈ, ਹਵਾ ਹੌਲੀ ਹੌਲੀ ਚੱਲ ਰਹੀ ਹੈ, ਪਰ ਉਸ ਬੰਦੇ ਦੇ ਦਿਮਾਗ ਦੇ ਵਿੱਚ ਸਿਰਫ ਇੱਕੋ ਗੱਲ ਚੱਲ ਰਹੀ ਹੈ ਕਿ ਯਾਰ ਕਿਸ਼ਤ ਕਿਵੇਂ ਭਰਾਂ, ਈ ਐਮ I ਕਿਵੇਂ ਭਰਾਂ, ਤਰੀਕ ਨੇੜੇ ਹੈ, ਜੇ ਕਿਸ਼ਤ ਨਾ ਭਰੀ ਤਾਂ ਕੀ ਹੋਊਗਾ, ਬੈਂਕ ਵਾਲੇ ਕੀ ਕਰਨਗੇ, ਕੀ ਬੈਂਕ ਵਾਲੇ ਘਰ ਖੋਹ ਲੈਣਗੇ ਜਾਂ ਮੇਰੀ ਗੱਡੀ ਨੂੰ ਕਬਜ਼ੇ ਵਿੱਚ ਲੈ ਲੈਣਗੇ, ਕੀ ਰਿਕਵਰੀ ਵਾਲੇ ਦਰਵਾਜ਼ੇ 'ਤੇ ਆ ਕੇ ਡਰਾਮੇ ਕਰਨਗੇ, ਮੇਰੀ ਬੇਇੱਜ਼ਤੀ ਕਰਨਗੇ, ਕੀ ਮੈਨੂੰ ਪੁਲਿਸ ਫੜ ਕੇ ਲੈ ਜੂਗੀ, ਕੀ ਮੇਰੇ 'ਤੇ ਕੋਈ ਕਾਨੂੰਨੀ ਮੁਸੀਬਤ ਪੈ ਜੂਗੀ ਜਾਂ ਮੈਨੂੰ ਸਜ਼ਾ ਹੋ ਜੂਗੀ, ਜੇਲ੍ਹ ਹੋ ਜੂਗੀ, ਐਫ ਆਈ ਆਰ ਹੋ ਜੂਗੀ, ਪਰਚਾ ਹੋ ਜੂਗਾ, ਕੀ ਹੋ ਜੂਗਾ। ਤਰ੍ਹਾਂ ਤਰ੍ਹਾਂ ਦੇ ਸਵਾਲ ਉਸ ਬੰਦੇ ਦੇ ਦਿਮਾਗ ਦੇ ਵਿੱਚ ਘੁੰਮਦੇ ਰਹਿੰਦੇ ਨੇ। ਰਾਤ ਨੂੰ ਨੀਂਦ ਨਹੀਂ ਆਉਂਦੀ। ਜਿਹੜਾ ਬੰਦਾ ਕਰਜ਼ਈ ਹੁੰਦਾ, ਜਿਸ ਨੇ ਕਿਸ਼ਤਾਂ ਭਰਨੀਆਂ ਹੁੰਦੀਆਂ ਨੇ, ਜਿਸ 'ਤੇ ਜ਼ਿਆਦਾ ਕਰਜ਼ਾ ਚੜ੍ਹ ਜਾਂਦਾ ਹੈ। ਕਿਧਰੇ ਨਹੀਂ ਕੋਈ ਪਹਾੜ ਟੁੱਟਣ ਲੱਗਿਆ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ। ਅੱਜ ਦੀ ਇਹ ਵੀਡੀਓ ਇਹਨਾਂ ਸਾਰੇ ਡਰਾਂ ਦਾ ਅੰਤ ਹੈ, ਕਿਉਂਕਿ ਅੱਜ ਅਸੀਂ ਖੋਲ੍ਹ ਕੇ ਦੱਸਣ ਦੀ ਕੋਸ਼ਿਸ਼ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜੇ ਈ ਐਮ I miss ਹੋ ਜੇ, ਕਿਸ਼ਤ ਮਿਸ ਹੋ ਜੇ, ਕੋਈ ਇੱਕ ਦਿਨ ਲੇਟ ਹੋ ਜੇ, ਇੱਕ ਮਹੀਨਾ ਲੇਟ ਹੋ ਜੇ, ਦੋ ਮਹੀਨੇ ਕਿਸ਼ਤ ਨਾ ਭਰੀ ਜਾਵੇ, ਤਿੰਨ ਮਹੀਨੇ ਲੰਘ ਜਾਣਾ, ਤਾਂ ਕੀ ਹੁੰਦਾ? ਬੈਂਕ ਕਿਹੜੀਆਂ-ਕਿਹੜੀਆਂ ਕਾਰਵਾਈਆਂ ਕਰ ਸਕਦਾ ਹੈ ਅਤੇ ਉਹ ਜਿਹੜਾ ਵਿਅਕਤੀ ਹੈ, ਕਰਜ਼ਈ ਹੈ, ਬੋਰੋਅਰ ਹੈ, ਉਸ ਦੇ ਕਾਨੂੰਨੀ ਹੱਕ ਕੀ ਨੇ, ਕੀ ਪ੍ਰੋਟੈਕਸ਼ਨ ਹੈ, ਕੀ ਉਹਦੇ ਲੀਗਲ ਰਾਈਟਸ ਨੇ। ਅਤੇ ਸਭ ਤੋਂ ਮਹੱਤਵਪੂਰਨ ਗੱਲ, ਜੇ ਤੁਸੀਂ ਕਿਸ਼ਤ ਨਹੀਂ ਭਰ ਸਕਦੇ ਤਾਂ ਤੁਸੀਂ ਕੀ ਕਰ ਸਕਦੇ ਹੋ। E M I E M I the full form ਸ਼ਾਇਦ ਤੁਹਾਨੂੰ ਪਤਾ ਹੀ ਹੋਵੇ, ਇਕੁਏਟਡ ਮੰਥਲੀ ਇੰਸਟਾਲਮੈਂਟ, ਜਿਹਨੂੰ ਅਸੀਂ ਕਿਸ਼ਤ ਕਹਿੰਦੇ ਹਾਂ, ਜਿਹੜੀ ਤੁਸੀਂ ਲੋਨ ਦੀ ਕਿਸ਼ਤ ਵਜੋਂ ਭਰਦੇ ਹੋ ਈ ਐਮ I। ਉਹ ਜਦੋਂ ਤੁਸੀਂ ਈ ਐਮ I ਸਮੇਂ 'ਤੇ ਨਹੀਂ ਭਰਦੇ ਤਾਂ ਬੈਂਕ ਦੀ ਭਾਸ਼ਾ ਦੇ ਵਿੱਚ ਇਸ ਨੂੰ ਡਿਫਾਲਟ ਕਿਹਾ ਜਾਂਦਾ ਹੈ ਕਿ ਫਲਾਣਾ ਬੰਦਾ ਜੀ ਡਿਫਾਲਟ ਹੋ ਗਿਆ। ਪਰ ਹਰ ਡਿਫਾਲਟ ਇੱਕੋ ਜਿਹਾ ਨਹੀਂ ਹੁੰਦਾ। ਇੱਕ ਈ ਐਮ I miss ਹੋ ਜਾਣਾ ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਹੁੰਦੀ। ਬੈਂਕ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਦਾ ਜੇ ਇੱਕ ਈ ਐਮ I miss ਹੋ ਜੇ। ਹੁੰਦਾ ਕੀ ਹੈ, ਜਾਂ ਤਾਂ ਬੈਂਕ ਕਾਲ ਕਰਦਾ, ਮੈਸੇਜ ਕਰਦਾ, ਜਾਂ ਕੋਈ ਲੇਟ ਫੀਸ ਲੱਗ ਜਾਂਦੀ ਹੈ, ਕੋਈ ਜੁਰਮਾਨਾ ਲੱਗ ਜਾਂਦਾ ਹੈ, ਆਹੀ ਕੁਛ ਹੁੰਦਾ, ਹੋਰ ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਹੁੰਦੀ। ਇਹ ਉਹ ਟਾਈਮ ਹੁੰਦਾ ਜਦੋਂ ਬੈਂਕ ਬੜੀ ਨਿਮਰਤਾ ਦੇ ਨਾਲ ਪੋਲਾਈਟਲੀ ਕਹਿੰਦਾ ਕਿ ਸਰ ਜੀ, ਹੌਲੀ ਜਿਹੀ ਕਹਿੰਦਾ ਕਿ ਕਿਸ਼ਤ ਨਹੀਂ ਆਈ ਜੀ, ਬਕਾਇਆ ਰਹਿੰਦਾ ਜੀ, ਕਲੀਅਰ ਕਰ ਦਿਓ ਜੀ, ਬਸ ਇੰਨਾ ਕੁ। ਅਤੇ ਜੇ ਫਿਰ ਦੂਜੀ ਈ ਐਮ I miss ਹੋ ਜੇ ਤਾਂ ਬੈਂਕ ਹੈ ਜਿਹੜਾ ਸੀਰੀਅਸ ਹੋ ਜਾਂਦਾ। ਬੈਂਕ ਦੇ ਸਿਸਟਮ ਦੇ ਵਿੱਚ ਅਲਰਟ ਲੱਗ ਜਾਂਦਾ। ਫਿਰ ਜਿਹੜੀਆਂ ਫੋਨ ਕਾਲਾਂ ਨੇ ਉਹ ਵਧਣ ਲੱਗ ਜਾਂਦੀਆਂ ਨੇ, ਮੈਸੇਜ ਆਉਣ ਲੱਗ ਜਾਂਦੇ ਨੇ ਅਤੇ ਜਿਹੜਾ ਕ੍ਰੈਡਿਟ ਸਕੋਰ ਹੁੰਦਾ ਉਸ 'ਤੇ ਵੀ ਹਲਕਾ ਜਿਹਾ ਝਟਕਾ ਲੱਗਦਾ। ਪਰ ਅਜੇ ਵੀ ਕੋਈ ਲੀਗਲ ਐਕਸ਼ਨ ਨਹੀਂ ਹੁੰਦਾ, ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਹੁੰਦੀ।
ਬੈਂਕ ਨੂੰ ਲੱਗਦਾ ਹੈ ਕਿ ਹੋ ਸਕਦਾ ਯਾਰ ਕਿਸੇ ਮਹੀਨੇ ਦੀ ਸੈਲਰੀ ਲੇਟ ਆਈ ਹੋਵੇ, ਬਿਜ਼ਨਸ ਸਲੋ ਹੋ ਗਿਆ ਹੋਵੇ, ਘਾਟਾ ਪੈ ਗਿਆ ਹੋਵੇ, ਕੋਈ ਐਮਰਜੈਂਸੀ ਆ ਗਈ ਹੋਵੇ। ਪਰ ਜਦੋਂ ਤੀਜੀ emi miss ਹੋ ਜਾਂਦੀ ਹੈ, ਤੀਜੀ ਕਿਸ਼ਤ ਹੈ ਜੇ ਉਹ ਨਾ ਭਰੀ ਜਾਵੇ, ਤਾਂ ਜਿਹੜਾ ਅਕਾਊਂਟ ਹੈ ਉਹ ਐਨ ਪੀ ਏ ਹੋ ਜਾਂਦਾ ਹੈ। ਇਹ ਤੁਹਾਡੇ ਲੋਨ ਦੀ ਜ਼ਿੰਦਗੀ ਦਾ ਸਭ ਤੋਂ ਇੰਪੋਰਟੈਂਟ ਮੋੜ ਹੁੰਦਾ ਹੈ। ਅਕਾਊਂਟ ਐਨ ਪੀ ਏ ਦਾ ਮਤਲਬ ਨਾਨ ਪਰਫੋਰਮਿੰਗ ਅਸੈਟ। ਫੋਨ ਕਾਲਾਂ ਨੇ ਜਿਹੜੀਆਂ ਉਹ ਤੇਜ਼ ਹੋ ਜਾਂਦੀਆਂ ਨੇ, ਜਿਹੜੀ ਕਲੈਕਸ਼ਨ ਟੀਮ ਹੈ ਐਕਟਿਵ ਹੋ ਜਾਂਦੀ ਹੈ, ਬੈਂਕ ਦਾ ਜਿਹੜਾ ਅਫੀਸ਼ੀਅਲ ਰਿਕਵਰੀ ਪ੍ਰੋਸੈਸ ਹੈ ਸ਼ੁਰੂ ਹੋ ਜਾਂਦਾ ਹੈ, ਜਿਹੜਾ ਸਿਬਲ ਸਕੋਰ ਹੈ ਉਹ ਵੀ ਬਹੁਤ ਜਲਦੀ ਹੇਠਾਂ ਆ ਜਾਂਦਾ ਹੈ। ਅਤੇ ਜੇ ਨਵਾਂ ਲੋਨ ਲੈਣਾ ਹੋਵੇ, ਹੋਰ ਕਰਜ਼ਾ ਲੈਣਾ ਹੋਵੇ, ਤਾਂ ਉਸ ਦੇ ਵਿੱਚ ਵੀ ਬਹੁਤ ਵੱਡੀ ਮੁਸ਼ਕਲ ਆ ਜਾਂਦੀ ਹੈ, ਲਗਭਗ ਅਸੰਭਵ ਜਿਹਾ ਹੋ ਜਾਂਦਾ ਹੈ। ਇਹ ਉਹ ਸਟੇਜ ਹੈ ਜਿੱਥੇ ਬੈਂਕ ਇਹ ਸੋਚਦਾ ਹੈ ਕਿ ਹੁਣ ਐਵੇਂ ਲੱਗਦਾ ਹੈ ਕਿ ਜਿਹੜਾ ਬੋਰੋਵਰ ਹੈ, ਜਿਹੜਾ ਇਹ ਵਿਅਕਤੀ ਹੈ, ਇਹ ਹੁਣ ਪੇ ਨਹੀਂ ਕਰ ਸਕਦਾ, ਕਿ ਤਿੰਨ ਕਿਸ਼ਤਾਂ ਨਹੀਂ ਭਰੀਆਂ, ਲੇਟ ਹੋ ਗਿਆ। ਫਿਰ ਬੈਂਕ ਹੈ ਜਿਹੜਾ ਉਹ ਲੀਗਲ ਐਕਸ਼ਨ ਲੈਣ ਦੀ ਤਿਆਰੀ ਕਰ ਲੈਂਦਾ ਹੈ। ਫਿਰ ਇੱਥੋਂ ਜਿਹੜਾ ਸਾਰਾ ਗੇਮ ਹੈ ਉਹ ਕਾਨੂੰਨੀ ਹੋ ਜਾਂਦਾ ਹੈ। ਫਿਰ ਲੀਗਲ ਨੋਟਿਸ ਭੇਜਿਆ ਜਾਂਦਾ ਹੈ, ਜਿਵੇਂ ਕਿ ਸੱਠ ਦਿਨਾਂ ਦਾ, ਦੋ ਮਹੀਨੇ ਦਾ ਜਿਹੜਾ ਲੀਗਲ ਨੋਟਿਸ ਦਿੱਤਾ ਜਾਂਦਾ ਹੈਗਾ। ਫਿਰ ਬੈਂਕ ਕਹਿੰਦਾ ਹੈ ਕਿ ਸੱਠ ਦਿਨਾਂ ਦੇ ਵਿੱਚ ਬਕਾਇਆ ਭਰ ਦਿਓ, ਨਹੀਂ ਤਾਂ ਤੁਹਾਡੀ ਜਾਇਦਾਦ ਦੇ ਉੱਤੇ ਕਬਜ਼ਾ ਹੋ ਸਕਦਾ ਹੈ। ਕਾਨੂੰਨੀ ਨੋਟਿਸ ਹੁੰਦਾ ਹੈ, ਲੀਗਲ ਨੋਟਿਸ ਹੁੰਦਾ ਹੈ, ਖਾਸ ਕਰਕੇ ਜਿਵੇਂ ਹੋਮ ਲੋਨ ਨੇ, ਪ੍ਰਾਪਰਟੀ ਲੋਨ ਨੇ। ਬੈਂਕ ਜਿਹੜਾ ਫਿਰ ਪ੍ਰੋਸੀਜਰ ਫੋਲੋ ਕਰਦਾ ਹੈ, ਲੀਗਲ ਨੋਟਿਸ ਦਿੰਦਾ ਹੈ, ਫਿਰ ਆਕਸ਼ਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੰਦਾ ਹੈ, ਪੋਜੈਸ਼ਨ ਨੋਟਿਸ ਦੇ ਸਕਦਾ ਹੈ। ਬੈਂਕ ਪ੍ਰਾਪਰਟੀ 'ਤੇ ਵੀ ਨੋਟਿਸ ਚਿਪਕਾ ਸਕਦਾ ਹੈ, ਨਿਊਜ਼ ਪੇਪਰ ਦੇ ਵਿੱਚ ਨਿਲਾਮੀ ਦਾ ਇਸ਼ਤਿਹਾਰ ਦੇ ਸਕਦਾ ਹੈ, ਘਰ ਦੀ ਪਲਾਟ ਦੀ ਨਿਲਾਮੀ ਕਰ ਸਕਦਾ ਹੈ। ਪਰ ਕੋਈ ਵੀ ਬੈਂਕ ਬਿਨਾਂ ਨੋਟਿਸ ਤੋਂ ਘਰ ਨਹੀਂ ਲੈ ਸਕਦਾ। ਪਰ ਫਿਰ ਵੀ ਯਾਦ ਰੱਖਿਓ ਕਿ ਇਸ ਸਟੇਜ 'ਤੇ ਵੀ ਤੁਸੀਂ ਸੈਟਲਮੈਂਟ ਕਰ ਸਕਦੇ ਹੋ, ਸਮੱਸਿਆ ਤੋਂ ਬਚ ਸਕਦੇ ਹੋ ਅਤੇ ਹੋਰ ਵੀ ਕਈ ਹੱਲ ਹੈਗੇ ਨੇ, ਉਹ ਅਸੀਂ ਅੱਗੇ ਚੱਲ ਕੇ ਗੱਲ ਕਰਾਂਗੇ। ਹੋਰ ਵੀ ਬੜੇ ਤਰੀਕੇ ਹੈਗੇ ਨੇ, ਹੋਰ ਤੁਹਾਡੇ ਕੀ ਹੱਕ ਨੇ, ਕੀ ਰਾਈਟਸ ਨੇ। ਪਰ ਇਸ ਤੋਂ ਪਹਿਲਾਂ ਥੋੜ੍ਹਾ ਜਿਹਾ ਅਸੀਂ ਜਿਹੜਾ ਸਿਵਲ ਸੂਟ ਹੁੰਦਾ ਹੈ, ਸਿਵਲ ਸੂਟ ਫੋਰ ਰਿਕਵਰੀ ਹੁੰਦਾ ਹੈ, ਜਿਵੇਂ ਜੇ ਪਰਸਨਲ ਲੋਨ ਹੈ, ਕ੍ਰੈਡਿਟ ਕਾਰਡ 'ਤੇ ਲੋਨ ਹੈ, ਅਨਸਿਕਿਉਰਡ ਲੋਨ ਹੈ, ਤਾਂ ਬੈਂਕ ਤੁਹਾਡੇ ਖਿਲਾਫ ਸਿਰਫ ਸਿਵਲ ਮਾਮਲਾ ਦਾਇਰ ਕਰ ਸਕਦਾ ਹੈ, ਕਿਸੇ ਤਰ੍ਹਾਂ ਦਾ ਕੋਈ ਕ੍ਰਿਮੀਨਲ ਕੇਸ ਨਹੀਂ ਬਣਦਾ। ਇਸ ਦਾ ਰਿਜ਼ਲਟ ਕੀ ਹੋ ਸਕਦਾ ਹੈ? ਸੈਲਰੀ ਅਟੈਚ ਹੋ ਸਕਦੀ ਹੈ, ਪ੍ਰਾਪਰਟੀ ਅਟੈਚ ਹੋ ਸਕਦੀ ਹੈ, ਕੋਈ ਆਰਬੀਟਰੇਟਰ ਨਿਯੁਕਤ ਹੋ ਸਕਦਾ ਹੈ। ਕਈ ਦੋਸਤਾਂ ਦੇ ਮਨ ਦੇ ਵਿੱਚ ਕਈ ਵਾਰੀ ਕਨਫਿਊਜ਼ਨ ਹੁੰਦੀ ਹੈ ਕਿ ਪੁਲਿਸ ਆ ਜੂ, ਫੜ ਕੇ ਲੈ ਜੂ, ਪਰਚਾ ਹੋ ਜੂ, ਸਜ਼ਾ ਹੋ ਜੂ, ਐਫ ਆਈ ਆਰ ਹੋ ਜੂ। ਇਹ ਇੱਕ ਵੱਡੀ ਕਨਫਿਊਜ਼ਨ ਹੈ। ਈ ਐਮ I ਨਾ ਭਰਨ ਦੇ ਨਾਲ ਕੋਈ ਕ੍ਰਿਮੀਨਲ ਆਫੈਂਸ ਨਹੀਂ ਬਣਦਾ, ਪਰ ਯਾਦ ਰੱਖਿਓ ਕਿ ਜਿਹੜਾ ਚੈੱਕ ਬਾਉਂਸ ਹੁੰਦਾ ਹੈ ਜਾਂ ਜਿਹੜਾ ਫਰਾਡ ਵਗੈਰਾ ਹੁੰਦਾ ਹੈ, ਉਹ ਕ੍ਰਿਮੀਨਲ ਕੇਸ ਬਣਦਾ ਹੈ। ਸੱਚ ਇਹ ਹੈ ਕਿ ਕਰਜ਼ਾ ਨਾ ਭਰਨਾ ਕੋਈ ਕ੍ਰਿਮੀਨਲ ਅਫੈਂਸ ਨਹੀਂ ਹੈਗਾ। ਕੋਈ ਐਫ ਆਈ ਆਰ ਨਹੀਂ ਹੁੰਦੀ, ਕੋਈ ਪੁਲਿਸ ਨਹੀਂ ਆਉਂਦੀ, ਕੋਈ ਜੇਲ੍ਹ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਇਹ ਸਿਰਫ ਇੱਕ ਸਿਵਲ ਡਿਫਾਲਟ ਹੁੰਦਾ ਹੈ, ਐਕਸੈਪਟ ਚੈੱਕ ਬਾਉਂਸ ਤੇ ਫਰਾਡ ਵਾਲੇ ਜਿਹੜੇ ਕੇਸ ਨੇ, ਚੀਟਿੰਗ ਵਾਲੇ। ਤੇ ਜਿਹੜਾ ਬੋਰੋਵਰ ਹੁੰਦਾ ਹੈ, ਉਸ ਦੇ ਕੁਝ ਲੀਗਲ ਰਾਈਟਸ ਹੁੰਦੇ ਨੇ, ਕੁਝ ਉਸ ਨੂੰ ਪ੍ਰੋਟੈਕਸ਼ਨ ਦਿੱਤੀ ਗਈ ਹੈ। ਜਿਵੇਂ ਕਿ ਜਿਹੜਾ ਰਿਕਵਰੀ ਏਜੰਟ ਹੁੰਦਾ, ਜਿਨ੍ਹਾਂ ਨੇ ਘਰ ਆ ਕੇ ਕਈ ਵਾਰੀ ਕਹਿੰਦੇ ਨੇ ਜੀ ਤੁਹਾਡੀ ਕਿਸ਼ਤ ਰਹਿੰਦੀ ਹੈਗੀ, ਉਹ ਤੁਹਾਨੂੰ ਮੰਦਾ ਨਹੀਂ ਬੋਲ ਸਕਦੇ, ਤੁਹਾਨੂੰ ਡਰਾ ਧਮਕਾ ਨਹੀਂ ਸਕਦੇ। ਠੀਕ ਹੈ ਜੀ। ਇਹ ਜਿਹੜਾ ਬੋਰੋਵਰ ਹੈ, ਜਿਹੜਾ ਵਿਅਕਤੀ ਕਿਸ਼ਤਾਂ ਭਰ ਰਿਹਾ ਹੈ, ਉਹਦਾ ਇਹ ਹੱਕ ਹੈ। ਅਤੇ ਜਿਹੜਾ ਜਿਹੜੀ ਰਿਕਵਰੀ ਹੈ, ਉਹ ਸਿਰਫ ਦਿਨ ਦੇ ਟਾਈਮ ਦੇ ਵਿੱਚ ਹੋ ਸਕਦੀ ਹੈ, ਜਿਵੇਂ ਕਿ ਸਵੇਰੇ ਸੱਤ ਵਜੇ ਤੋਂ ਸ਼ਾਮ ਦੇ ਸੱਤ ਵਜੇ ਤੱਕ। ਇਹ ਕੁਝ ਗਾਈਡਲਾਈਨਸ ਨੇ। ਕੋਈ ਅਬਿਊਜ਼ ਨਹੀਂ, no abuse, no harassment. Collection agent ਤੁਹਾਨੂੰ ਡਰਾ ਨਹੀਂ ਸਕਦਾ, ਨਾ ਗਾਲਾਂ ਕੱਢ ਸਕਦਾ ਹੈ, ਨਾ ਧਮਕੀਆਂ ਦੇ ਸਕਦਾ ਹੈ, ਨਾ ਰਾਤ ਨੂੰ ਪਰੇਸ਼ਾਨ ਕਰ ਸਕਦਾ ਹੈ, ਨਾ ਸੋਸ਼ਲ ਮੀਡੀਆ 'ਤੇ ਬਦਨਾਮ ਕਰ ਸਕਦਾ ਹੈ। ਕਿਸੇ ਵੀ ਤਰ੍ਹਾਂ ਹਰਾਸਮੈਂਟ ਨਹੀਂ ਹੋ ਸਕਦੀ। ਇਹ ਸਭ ਆਰ ਬੀ ਆਈ ਗਾਈਡਲਾਈਨਸ ਦੇ ਖਿਲਾਫ ਹੈ। ਤੁਸੀਂ ਕੰਪਲੇਂਟ ਕਰ ਸਕਦੇ ਹੋ। ਬੈਂਕ ਬਿਨਾਂ ਨੋਟਿਸ ਤੁਹਾਡੀ ਜਾਇਦਾਦ ਨਹੀਂ ਲੈ ਸਕਦਾ। ਅਤੇ ਜਿਵੇਂ ਡੀ ਆਰ ਟੀ ਹੈ ਆਪਣਾ, ਚੰਡੀਗੜ੍ਹ ਸੈਕਟਰ ਸਤਾਰਾਂ ਦੇ ਵਿੱਚ ਟ੍ਰਿਬਿਊਨਲ ਇੱਕ ਬਣਿਆ ਹੋਇਆ, ਉੱਥੇ ਤੁਸੀਂ ਅਪੀਲ ਵੀ ਕਰ ਸਕਦੇ ਹੋ। ਇਹ ਤੁਹਾਡਾ ਹੱਕ ਹੈ। ਜੇ ਬੈਂਕ ਜ਼ਿਆਦਤੀ ਕਰੇ, ਧੱਕਾ ਕਰੇ, ਬੈਂਕ ਦੀ ਆਕਸ਼ਨ ਨੂੰ ਚੈਲੰਜ ਕੀਤਾ ਜਾ ਸਕਦਾ ਹੈਗਾ। ਫੋਰਸਡ ਆਕਸ਼ਨ ਤੋਂ ਪਹਿਲਾਂ ਫੁੱਲ ਓਪਰਚੁਨਿਟੀ ਮਿਲਦੀ ਹੈਗੀ, ਤੁਹਾਡੇ ਕੋਲੇ ਇਹ ਹੱਕ ਹੈ। ਪਰ ਯਾਦ ਰੱਖਿਓ, ਲੋਨ ਚੁਕਾਉਣਾ ਜ਼ਰੂਰੀ ਹੈ, ਪਰ ਇਹ ਇਨਸਾਨੀਅਤ ਨਾਲ ਅਤੇ ਕਾਨੂੰਨ ਦੇ ਅੰਦਰ ਰਹਿ ਕੇ ਚੁਕਾਉਣਾ ਜ਼ਰੂਰੀ ਹੈ। ਜੀਵਨ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਕਦੇ ਦੁੱਖ, ਕਦੇ ਸੁੱਖ, ਕਦੇ ਡਾਊਨ, ਕਦੇ ਕੁਛ। ਇਹ ਜਿਹੜੀ ਈ ਐਮ I ਹੁੰਦੀ ਹੈ, ਇਸ ਦਾ ਮਿਸ ਹੋ ਜਾਣਾ ਕੋਈ ਬਾਹਲੀ ਵੱਡੀ ਪ੍ਰੋਬਲਮ ਨਹੀਂ ਹੁੰਦੀ, ਇਹ ਕੋਈ ਵੱਡੀ ਗਲਤੀ ਨਹੀਂ ਹੁੰਦੀ, ਪਰ ਇਸ ਨੂੰ ਲੁਕਾਉਣਾ ਇੱਕ ਵੱਡੀ ਗਲਤੀ ਹੈ। ਇਸ ਤਰ੍ਹਾਂ ਦਾ ਬਹੁਤ ਲੋਕਾਂ ਨਾਲ ਹੁੰਦਾ ਹੈਗਾ, ਵੱਡੇ ਵੱਡੇ ਜਿਹੜੇ ਅਮੀਰ ਨੇ ਉਹਨਾਂ ਨਾਲ ਹੋ ਜਾਂਦਾ ਹੈਗਾ। ਪਰ ਇੱਥੇ ਇੱਕ ਬੇਨਤੀ ਇਹ ਵੀ ਹੈ ਕਿ ਦਿਖਾਵੇ ਦੇ ਲਈ ਕਦੇ ਵੀ ਲੋਨ ਨਹੀਂ ਲੈਣਾ ਚਾਹੀਦਾ, ਜ਼ਰੂਰਤ ਮੁਤਾਬਕ ਹੀ ਲੋਨ ਲੈਣਾ ਚਾਹੀਦਾ। ਇਹ ਇੱਕ ਜਾਲ ਹੈ, ਜੰਜਾਲ ਹੈ। ਜੇ ਵਿਅਕਤੀ ਇਸ ਦੇ ਵਿੱਚ ਫਸ ਜੇ ਤਾਂ ਨਿਕਲਣਾ ਬਹੁਤ ਹੀ ਜ਼ਿਆਦਾ ਔਖਾ ਹੈ। ਜੇ ਬੰਦਾ ਫਸ ਜੇ ਤਾਂ ਬੈਂਕ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਜਾ ਸਕਦੀ ਹੈ, ਕੋਈ ਪਲੈਨਿੰਗ ਕੀਤੀ ਜਾ ਸਕਦੀ ਹੈ। ਬੈਂਕ ਮਦਦ ਕਰਦਾ ਹੈ, ਕੋਈ ਸ਼ੱਕ ਨਹੀਂ, ਕੋਈ ਧੱਕਾ ਨਹੀਂ ਕਰਦਾ। ਜੇ ਤੁਸੀਂ ਲੋਨ ਚੁਕਾਉਣ ਦੇ ਲਈ ਤਿਆਰ ਹੋ, ਕਿਸ਼ਤਾਂ ਭਰਨ ਦੇ ਲਈ ਤਿਆਰ ਹੋ, ਕੋਸ਼ਿਸ਼ ਕਰ ਰਹੇ ਹੋ, ਤਾਂ ਬੈਂਕ ਜ਼ਰੂਰ ਹੀ ਤੁਹਾਡੀ ਮਦਦ ਕਰੂਗਾ। ਬੈਂਕ ਵੀ ਨਹੀਂ ਚਾਹੁੰਦਾ ਕਿ ਸਾਡਾ ਪੈਸਾ ਮਰੇ। ਜੇ ਤੁਸੀਂ ਈ ਐਮ I ਨਹੀਂ ਭਰ ਸਕਦੇ ਤਾਂ ਤੁਸੀਂ ਕੀ ਕਰ ਸਕਦੇ ਹੋ? ਬੈਂਕ ਨੂੰ ਕਾਲ ਕਰ ਸਕਦੇ ਹੋ, ਮਿਲ ਸਕਦੇ ਹੋ, ਮੀਟਿੰਗ ਕਰ ਸਕਦੇ ਹੋ। ਹਮੇਸ਼ਾ ਤੁਹਾਨੂੰ ਹੀ ਪਹਿਲ ਕਰਨੀ ਚਾਹੀਦੀ ਹੈ। ਇਹ ਨਾ ਸੋਚੋ ਕਿ ਬੈਂਕ ਪਹਿਲ ਕਰੇ। ਲੁਕਣਾ ਨਹੀਂ, ਛਿਪਣਾ ਨਹੀਂ, ਡਰਨਾ ਨਹੀਂ, ਘਬਰਾਉਣਾ ਨਹੀਂ। ਟੈਂਪਰੇਰੀ ਰਿਲੀਫ ਲਿਆ ਜਾ ਸਕਦਾ ਹੈ ਜੇ ਕੋਈ ਐਮਰਜੈਂਸੀ ਹੈ, ਜਿਵੇਂ ਕਿ ਬੈਂਕ ਹੈ ਜਿਹੜਾ ਉਹ ਕਈ ਵਾਰੀ ਰਿਲੀਫ ਦੇ ਦਿੰਦਾ ਹੈ, ਜਿਵੇਂ ਕੁਝ ਮਹੀਨਿਆਂ ਦਾ ਰਿਲੀਫ ਦੇ ਸਕਦਾ ਹੈ। ਲੋਨ ਦੇ ਵਿੱਚ ਕੋਈ ਸੈਟਲਮੈਂਟ ਹੋ ਸਕਦੀ ਹੈ, ਕਿਸ਼ਤ ਘੱਟ ਹੋ ਸਕਦੀ ਹੈ ਜਾਂ ਟਾਈਮ ਨੂੰ ਵਧਾਇਆ ਜਾ ਸਕਦਾ ਹੈਗਾ, ਠੀਕ ਹੈ ਜੀ, ਜਾਂ ਕਿਸੇ ਵੀ ਤਰੀਕੇ ਨਾਲ, ਭਾਵ ਕਿ ਤੁਹਾਡਾ ਜਿਹੜਾ ਬਰਡਨ ਹੈ ਉਹ ਘੱਟ ਕੀਤਾ ਜਾ ਸਕਦਾ ਹੈਗਾ। E M I delay charges ਨੇ ਜਿਹੜੇ, ਉਹ ਵੀ ਕਈ ਵਾਰੀ ਮਾਫ ਹੋ ਸਕਦੇ ਨੇ, ਨੇਗੋਸ਼ੀਏਸ਼ਨ ਹੋ ਸਕਦੀ ਹੈ, ਪੋਸੀਬਲ ਹੈ, ਪਾਰਟ ਪੇਮੈਂਟ ਹੋ ਸਕਦੀ ਹੈ, ਪ੍ਰਿੰਸੀਪਲ ਘਟੂਗਾ, E M I automatically ਘਟੂਗੀ, balance ਹੈ ਜਿਹੜਾ ਉਹ ਟਰਾਂਸਫਰ ਹੋ ਸਕਦਾ ਹੈ, ਜਿਵੇਂ ਕਿ ਹੋਰ ਬੈਂਕ ਤੋਂ ਸਸਤਾ ਲੋਨ ਲਿਆ ਜਾ ਸਕਦਾ ਹੈਗਾ, ਈ ਐਮ I ਘੱਟ ਹੋ ਜੂ, ਇੰਟਰਸਟ ਘੱਟ ਹੋ ਜੂ। ਇਸ ਤਰ੍ਹਾਂ ਤੁਸੀਂ ਕੋਈ ਪਲੈਨਿੰਗ ਕਰ ਸਕਦੇ ਹੋਗੇ, ਜਾਂ ਜੇ ਤੁਹਾਡੇ ਕੋਲੇ ਕੋਈ ਪ੍ਰੋਪਰਟੀ ਹੈਗੀ ਹੈ, ਤੁਸੀਂ ਸੇਲ ਕਰ ਸਕਦੇ ਹੋਗੇ, ਲੋਨ ਕਲੋਜ਼ ਹੋ ਜੂਗਾ, ਇਹ ਬੈਸਟ ਆਪਸ਼ਨ ਹੈਗੀ। ਅਤੇ ਜੇ ਕੋਈ ਵਾਧੂ ਕੋਈ ਅਨਨਸੈਸਰੀ ਚੀਜ਼ ਘਰ ਪਈ ਹੈ ਕੋਈ, ਵੇਚ ਕੇ ਤੁਸੀਂ ਕੋਈ ਸੈਟਲਮੈਂਟ ਕਰ ਸਕਦੇ ਹੋਗੇ। ਅਤੇ ਮਤਲਬ you are selling higher price, bank auction lower price. ਜੇ ਬੈਂਕ ਆਪਣੇ ਹਿਸਾਬ ਨਾਲ ਕਰੂਗਾ ਤਾਂ ਘਾਟੇ 'ਚੋਂ, ਜੇ ਤੁਸੀਂ ਕੁਝ ਵੇਚ ਕੇ, ਪ੍ਰੋਪਰਟੀ ਵੇਚ ਕੇ, ਕੋਈ ਚੀਜ਼ ਵੇਚ ਕੇ, ਤਾਂ ਤੁਹਾਨੂੰ ਫਾਇਦਾ ਹੋਊਗਾ। ਡੀ ਆਰ ਟੀ ਦੇ ਵਿੱਚ ਜਾ ਕੇ ਸਟੇਅ ਲੈ ਸਕਦੇ ਹੋ ਜੇ ਬੈਂਕ ਬੇਵਜ੍ਹਾ ਜਲਦੀ ਕਰ ਰਿਹਾ, ਜ਼ਿਆਦਤੀ ਕਰ ਰਿਹਾ ਹੈਗਾ। ਅਤੇ ਦੋਸਤੋ, ਕਈ ਵਾਰੀ ਕਈ ਦੋਸਤ ਨੇ ਜਿਹੜੇ ਉਹ ਕਈ ਵਾਰੀ ਕਾਲ ਕਰ ਦਿੰਦੇ ਨੇ, ਜਿਵੇਂ ਕਿ ਮੰਨ ਲਓ ਕਿਸੇ ਬੰਦੇ ਨੇ ਮੈਨੂੰ ਕੰਟੈਕਟ ਕੀਤਾ, ਕਹਿੰਦਾ ਯਾਰ ਕਿਸ਼ਤਾਂ ਦੇਣੀਆਂ ਔਖੀਆਂ ਹੋ ਰਹੀਆਂ ਨੇ, ਬੈਂਕ ਵਾਰ-ਵਾਰ ਕਾਲ ਕਰ ਰਿਹਾ, ਡਰਾ ਰਿਹਾ, ਕਿਉਂਕਿ ਘਰਦਿਆਂ ਤੋਂ ਵੀ ਅਤੇ ਹੋਰ ਆਲੇ ਦੁਆਲੇ ਰਿਸ਼ਤੇਦਾਰਾਂ, ਯਾਰਾਂ ਦੋਸਤਾਂ ਮਿੱਤਰਾਂ ਤੋਂ ਵੀ ਹਜੇ ਮਤਲਬ ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਲੋਨ ਚੱਲਦਾ, ਪਰ ਕਹਿੰਦਾ ਮੇਰੇ ਦਿਮਾਗ ਦੇ ਵਿੱਚ ਡਰ ਬੈਠ ਗਿਆ ਕਿ ਕੋਈ ਬੈਂਕ ਵਾਲਾ ਘਰ ਨਾ ਚੱਲ ਜੇ ਜਾਂ ਕੋਈ ਰਿਸ਼ਤੇਦਾਰਾਂ ਦੇ ਵਿੱਚ ਮੇਰੀ ਬੇਇੱਜ਼ਤੀ ਨਾ ਹੋ ਜੇ। ਕਹਿੰਦਾ ਇਸ ਤਰ੍ਹਾਂ ਦਾ ਮੇਰੇ ਅੰਦਰ ਡਰ ਬੈਠਿਆ ਹੋਇਆ ਹੈ। ਫਿਰ ਫਿਰ ਮੈਂ ਉਸਨੂੰ ਇਹੀ ਗੱਲ ਕਹੀ ਕਿ ਬੈਂਕ ਨੂੰ ਭਾਈ ਸੱਚ ਦੱਸ ਦੇ, ਉਹ ਤੇਰੀ ਮਦਦ ਜ਼ਰੂਰ ਕਰਨਗੇ, ਗੱਲਬਾਤ ਕਰ ਲੈ ਬੈਠ ਕੇ, ਕੋਈ ਨਾ ਕੋਈ ਹੱਲ ਜ਼ਰੂਰ ਨਿਕਲ ਜੂਗਾ ਜੇ ਤੂੰ ਭਰਨੇ ਚਾਹੁੰਦਾ ਹੈ। ਉਸਨੇ ਬੈਂਕ ਵਾਲਿਆਂ ਦੇ ਨਾਲ ਗੱਲ ਕਰੀ, ਉਸ ਦੀ ਕਿਸ਼ਤ ਜਿਹੜੀ ਉੱਨੀ ਹਜ਼ਾਰ ਸੀਗੀ ਉਹ ਘੱਟ ਕੇ ਗਿਆਰਾਂ ਹਜ਼ਾਰ ਹੋ ਗਈ। ਹੁਣ ਉਹ ਬਿਨਾਂ ਟੈਨਸ਼ਨ ਤੋਂ ਰੀਪੇ ਕਰ ਰਿਹਾ ਹੈਗਾ, ਸੌਖਿਆਂ ਹੀ ਉਹ ਕਿਸ਼ਤ ਭਰ ਰਿਹਾ ਹੈਗਾ। ਇਸ ਤਰ੍ਹਾਂ ਤੁਹਾਡੀ ਵੀ ਸਮੱਸਿਆ ਦਾ ਹੱਲ ਹੋ ਸਕਦਾ ਹੈਗਾ। ਈ ਐਮ I ਨਾ ਭਰਨ ਦੇ ਜਿਹੜੇ ਵੱਡੇ ਨੁਕਸਾਨ ਨੇ, ਜਿਵੇਂ ਸਿਬਲ ਸਕੋਰ ਹੈ ਉਹ ਜਿਹੜਾ ਡਾਊਨ ਹੋ ਜਾਂਦਾ ਹੈ, ਫਿਊਚਰ ਦੇ ਵਿੱਚ ਕੋਈ ਲੋਨ ਲੈਣਾ ਉਹ ਇੱਕ ਤਰ੍ਹਾਂ ਦਾ ਇੰਪੋਸੀਬਲ ਜਿਹਾ ਹੋ ਜਾਂਦਾ ਹੈ, ਜਿਹੜੀ ਕ੍ਰੈਡਿਟ ਕਾਰਡ ਦੀ ਲਿਮਟ ਹੈਗੀ ਉਹ ਘੱਟ ਹੋ ਜਾਂਦੀ ਹੈ, ਕੁਲੈਕਸ਼ਨ ਦਾ ਪ੍ਰੈਸ਼ਰ ਹੈ ਜਿਹੜਾ ਉਹ ਵੱਧ ਜਾਂਦਾ ਹੈ, ਲੀਗਲ ਨੋਟਿਸ ਆ ਜਾਂਦਾ ਹੈ, ਸਿਵਲ ਰਿਕਵਰੀ ਸੂਟ ਫਾਈਲ ਹੋ ਜਾਂਦਾ ਹੈ, ਹੋਰ ਕਾਨੂੰਨੀ ਮੁਸੀਬਤਾਂ ਦੇ ਵਿੱਚ ਪੈ ਜਾਂਦਾ ਬੰਦਾ, ਫਾਈਨੈਂਸ਼ਲੀ ਸਟਰਗਲ ਕਰਨਾ ਪੈਂਦਾ ਜਿਹੜਾ, ਸੰਘਰਸ਼ ਕਰਨਾ ਪੈਂਦਾ, ਸਟਰਗਲ। ਅਤੇ ਫਾਈਨਲ ਜਿਹੜੀ ਐਡਵਾਈਸ ਹੈ ਮੇਰੀ ਕਿ ਜ਼ਿੰਦਗੀ ਦੇ ਵਿੱਚ ਲੋਨ ਲੈਣਾ ਗਲਤ ਨਹੀਂ ਹੈਗਾ, ਲੋਨ ਤੋਂ ਬਿਨਾਂ ਕੰਮ ਨਹੀਂ ਚੱਲਦਾ, ਪਰ ਕਿਸ਼ਤ ਨੂੰ ਛੱਡ ਦੇਣਾ ਜਾਂ ਲਾਪਰਵਾਹ ਹੋ ਜਾਣਾ ਇਹ ਜ਼ਰੂਰ ਗਲਤ ਹੈ। ਸਮੇਂ 'ਤੇ ਗੱਲਬਾਤ, ਸਮੇਂ 'ਤੇ ਪਲੈਨਿੰਗ, ਇਹ ਸਾਰਾ ਕੁਝ ਤੁਹਾਡਾ ਫਿਊਚਰ ਬਚਾ ਸਕਦਾ ਹੈ। ਹੈਵੀ ਲੋਨ ਹੋਊਗਾ ਜੇ ਤਾਂ ਫਿਰ ਟੈਨਸ਼ਨ ਹੋਊਗੀ। ਜਿਵੇਂ ਕਿ ਅਸੀਂ ਇੱਕ ਪਿੱਛੇ ਜੇ ਪੰਚਕੂਲੇ ਦੀ ਖਬਰ ਪੜ੍ਹੀ ਸੀ ਕਿ ਪੂਰਾ ਪਰਿਵਾਰ ਸੁਸਾਈਡ ਕਰ ਗਿਆ ਸੀਗਾ। ਪਰਿਵਾਰ ਦੇ ਸੱਤ ਮੈਂਬਰ ਕਾਰ ਦੇ ਵਿੱਚ ਬੈਠ ਕੇ ਜ਼ਹਿਰ ਨਿਗਲ ਲਿਆ, ਖਾਣੇ ਦੇ ਵਿੱਚ ਪਾ ਕੇ ਖਾਣਾ ਖਾ ਲਿਆ ਅਤੇ ਸਾਰੇ ਮਰ ਗਏ। ਵਿੱਚ ਬੱਚੇ ਵੀ ਸੀ, ਹਸਬੈਂਡ ਵਾਈਫ ਅਤੇ ਉਹਨਾਂ ਦੇ ਪੇਰੈਂਟਸ। ਪੰਚਕੂਲੇ ਦੀ ਗੱਲ ਹੈ। ਪੂਰੇ ਪਰਿਵਾਰ ਨੇ ਸੁਸਾਈਡ ਕਰ ਲਿਆ ਕਿਉਂਕਿ ਜ਼ਿਆਦਾ ਲੋਨ ਸੀਗਾ। ਅਤੇ ਦੋਸਤੋ, ਉਮੀਦ ਕਰਦਾ ਕਿ ਅੱਜ ਦੀ ਇਹ ਵੀਡੀਓ ਤੁਹਾਡਾ ਜਿਹੜਾ emi ਹੈ ਉਸ ਦੇ ਬਾਰੇ 'ਚ, ਕਿਸ਼ਤਾਂ ਦੇ ਬਾਰੇ 'ਚ, ਲੋਨ ਡਿਫਾਲਟ ਦੇ ਬਾਰੇ 'ਚ, ਬੈਂਕ ਕਾਰਵਾਈ ਦੇ ਬਾਰੇ 'ਚ ਜਿਹੜਾ ਤੁਹਾਡਾ ਡਰ ਹੈ ਉਹ ਹਰ ਡਰ ਦੂਰ ਕਰਨ ਦੇ ਵਿੱਚ ਮਦਦ ਕਰੂਗੀ। ਇਹ ਵੀਡੀਓ ਹਰ ਉਸ ਇਨਸਾਨ ਦੀ ਮਦਦ ਦੇ ਲਈ ਬਣਾਈ ਗਈ ਹੈ ਜਿਹੜਾ emi ਦੇ ਬੋਝ ਹੇਠ ਦਬਿਆ ਹੋਇਆ ਹੈ, ਟੈਨਸ਼ਨ ਦੇ ਵਿੱਚ ਹੈ। ਕੁਛ ਨਹੀਂ ਹੋਣ ਲੱਗਿਆ, ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਜਾਂਦੇ ਰਹਿੰਦੇ ਨੇ, ਟੈਨਸ਼ਨ ਨਹੀਂ ਲੈਣੀ, ਪਰ ਸੋਚ ਕੇ ਸਮਝ ਕੇ ਪਲੈਨਿੰਗ ਦੇ ਨਾਲ ਚੱਲਣਾ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਇਸ ਤਰ੍ਹਾਂ ਦੀਆਂ ਹੋਰ ਚੰਗੀਆਂ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਕਿਸੇ ਹੋਰ ਵੀਡੀਓ ਦੇ ਵਿੱਚ, ਤੇ ਜਿਉਂਦੇ ਵਸਦੇ ਰਹੇ ਤਾਂ। ਤੇ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।